ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜੀ ਵੀਡੀਓ ਹੈਗੀ ਆ ਫੂਡ ਡਿਲੀਵਰੀ ਬਾਰੇ, ਜਿਹਦੇ ਚ ਗਲੋਵੋ ਆਉਂਦੀ ਆ, ਤਾਜ ਆਉਂਦੀ ਆ, ਬੋਲਟ ਆਉਂਦੀ ਆ, ਇਦਾਂ ਦੀ ਜਿਹੜੀਆਂ ਫੂਡ ਡਿਲੀਵਰੀਆਂ ਵਾ, ਉਹਨਾਂ ਬਾਰੇ ਆ। ਕਿਉਂਕਿ ਫੂਡ ਡਿਲੀਵਰੀਆਂ ਦਾ ਜਿਹੜਾ ਇੱਥੇ ਕੰਮ ਆ ਨਾ, ਉਹ ਦੋ ਤਿੰਨ ਤਰ੍ਹਾਂ ਦੇ ਨਾਲ ਹੁੰਦਾ ਇੱਥੇ ਅ, ਰੋਮਾਨੀਆ ਦੇ ਵਿੱਚ ਫੂਡ ਡਿਲੀਵਰੀ ਜਿਹੜੀ ਆ। ਤੇ ਉਹਦੇ ਵਿੱਚ ਬਹੁਤ ਬੰਦੇ ਆ ਜਿਹੜੇ ਇੰਡੀਆ, ਪਾਕਿਸਤਾਨ, ਬੰਗਲਾਦੇਸ਼ ਤੋਂ ਆਉਂਦੇ ਆ, ਕੁਝ ਬੰਦੇ ਇੱਥੇ ਚੇਂਜ ਕਰਨਾ ਚਾਹੁੰਦੇ ਆ। ਹੁਣ ਮੈਂ ਤੁਹਾਨੂੰ ਦੱਸੂੰਗਾ ਕਿ ਜਿਹੜੇ ਤੁਸੀਂ ਅਹ, ਜੇ ਤੁਸੀਂ ਪਰਮਾਨੈਂਟ ਕਿਸੇ ਨਾਲ ਕੰਟਰੈਕਟ ਕਰਕੇ, ਮੰਨ ਲਓ ਕਿ ਸਾਰਾ ਕੁਝ ਉਸੇ ਬੰਦੇ ਦਾ ਹੋਵੇ, ਰਹਿਣਾ, ਖਾਣਾ ਪੀਣਾ ਸਾਰਾ, ਉਹਦੀ ਕੀ ਸੈਲਰੀ ਬਣਦੀ ਆ, ਤੇ ਜੇ ਤੁਸੀਂ ਆਪ ਦਾ ਫੂਡ ਡਿਲੀਵਰੀ ਦਾ ਕੰਮ ਕਰਦੇ ਹੋ ਕੰਟਰੈਕਟ ਲਾ ਕੇ, ਤੇ ਫਿਰ ਤੁਹਾਡੀ ਜਿਹੜੀ ਕੀ ਸੈਲਰੀ ਬਣਦੀ ਹੈ। ਤੇ ਤੀਸਰਾ ਹੋਊਗਾ ਪਾਰਟ ਟਾਈਮ, ਉਹਦੇ 'ਚ ਤੁਹਾਨੂੰ ਕੀ ਬੈਨੀਫਿਟ ਆ। ਤਿੰਨੇ ਚੀਜ਼ਾਂ ਦਾ ਮੈਂ ਤੁਹਾਨੂੰ ਵਨ ਬਾਈ ਵਨ ਦੱਸੀ ਜਾਂਦਾ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਜਿਹੜੇ ਇੰਡੀਆ, ਪਾਕਿਸਤਾਨ, ਬੰਗਲਾਦੇਸ਼ ਤੋਂ ਫੂਡ ਡਿਲੀਵਰੀ ਦੇ ਵਿੱਚ ਆਉਂਦੇ ਆ ਬੰਦੇ। ਜਿਹੜੇ ਫੂਡ ਡਿਲੀਵਰੀ ਵਿੱਚ ਆਉਂਦੇ ਆ ਨਾ, ਉਹਨਾਂ ਦੀ ਜਿਹੜੀ ਇੱਕ ਮੈਕਸਿਮਮ ਸੈਲਰੀ ਲੱਗੀ ਹੁੰਦੀ ਹੈ ਕਿ ਤੁਹਾਨੂੰ ਤਿੰਨ ਹਜ਼ਾਰ ਸੈਲਰੀ ਦਿਆਂਗੇ, ਬੱਤੀ ਸੌ, ਪੈਂਤੀ ਸੌ, ਜਿੰਨੀ ਵੀ ਆ ਸੈਲਰੀ ਦਿਆਂਗੇ, ਖਾਣਾ ਪੀਣਾ ਤੁਹਾਡਾ ਹੋਊਗਾ, ਖਾਣਾ ਪੀਣਾ ਸੌਰੀ ਸਾਡਾ ਹੋਊਗਾ, ਮਤਲਬ ਕੰਪਨੀ ਦਾ ਹੋਊਗਾ, ਤੇ ਜਿਹੜੀ ਰਿਹਾਇਸ਼ ਉਹਨਾਂ ਦੀ ਹੋਊਗੀ, ਤੇ ਜਿਹੜੀ ਈ ਸਾਈਕਲ ਆ, ਜੋ ਵੀ ਇਲੈਕਟ੍ਰੋਨਿਕ ਸਾਈਕਲ ਜਾਂ ਕਾਰ, ਕੋਈ ਸਕੂਟਰੀ, ਉਹ ਪ੍ਰੋਵਾਈਡ ਕਰਾਈ ਜਾਊਗੀ। ਜਾਂ ਫਿਰ ਬਾਅਦ ਵਿੱਚ ਥੋੜਾ ਟਾਈਮ ਬਾਅਦ ਕੰਮ ਕਰਨ ਤੋਂ ਬਾਅਦ ਤੁਸੀਂ ਇੰਸਟਾਲਮੈਂਟ ਤੇ ਲੈ ਸਕਦੇ ਆ, ਉਹ ਕੰਪਨੀ ਤੁਹਾਡੀ ਹੈਲਪ ਕਰੂਗੀ, ਜਿਹੜੀ ਇੰਸਟਾਲਮੈਂਟ ਆ ਉਹ ਤੁਸੀਂ ਪੇ ਕਰਨੀ ਆ। ਇਦਾਂ ਦਾ ਸਾਰਾ ਕੁਝ ਜਿਹੜਾ ਹੁੰਦਾ ਵਾ, ਠੀਕ ਆ। ਉਹਦੇ ਵਿੱਚ ਇੱਕ ਟਾਰਗੇਟ ਹੁੰਦਾ ਕਿ ਤੁਸੀਂ ਇੱਕ ਦਿਨ ਦੀਆਂ ਵੀਹ ਜਿਹੜੀਆਂ ਵਾ ਡਿਲੀਵਰੀਆਂ ਕਰਨੀਆਂ ਵਾ, ਪੱਚੀ ਕਰਨੀਆਂ ਵਾ। ਇਹ ਨਹੀਂ ਹੈ ਕਿ ਸਵੇਰੇ ਤੁਸੀਂ ਅੱਠ ਵਜੇ ਚੱਲ ਗਏ ਆ ਤੇ ਪੰਜ ਛੇ ਵਜੇ ਆ ਗਏ ਤੇ ਤੁਹਾਡੇ ਕੋਲ ਡਿਲੀਵਰੀਆਂ ਤਿੰਨ ਜਾਂ ਚਾਰ ਜਾਂ ਪੰਜ ਹੋਈਆਂ, ਠੀਕ ਆ। ਫਿਰ ਉਹ ਤੁਹਾਨੂੰ ਹੋ ਸਕਦਾ, ਬਹੁਤਿਆਂ ਬੰਦਿਆਂ ਨੂੰ ਹੁੰਦਾ ਵੀ ਹੈ ਕਿ ਜਿਹੜਾ ਤੁਸੀਂ ਐਗਰੀਮੈਂਟ ਕੀਤਾ ਹੈ, ਜੇ ਤੁਸੀਂ ਉਹ ਐਗਰੀਮੈਂਟ ਨਹੀਂ ਕਰਦੇ ਤੇ ਤੁਹਾਨੂੰ ਸੈਲਰੀ ਜਿਹੜੀ ਹੈ ਘੱਟ ਕੇ ਦੇਵੇ। ਫਿਰ ਉਹਦੇ 'ਚ ਬੰਦੇ, ਬਹੁਤ ਬੰਦੇ ਮੈਨੂੰ ਵੀ ਮੈਸੇਜ ਕਰਦੇ ਆ ਕਿ ਬਾਈ ਇੰਨੀ ਸਾਡੀ ਸੈਲਰੀ ਦੀ ਗੱਲ ਹੋਈ ਸੀਗੀ, ਉਹ ਇੰਨੀ ਕੱਟ ਕੇ ਦੇ ਰਿਹਾ ਵਾ, ਅਸੀਂ ਫੂਡ ਡਿਲੀਵਰੀ ਦੇ ਵਿੱਚ ਆਏ ਸੀ। ਉਹਦੇ ਵਿੱਚ ਇਹ ਆ ਕਿ ਤੁਹਾਨੂੰ ਬੱਝ ਕੇ ਕੰਮ ਕਰਨਾ ਪੈਣਾ। ਮੰਨ ਲਓ ਕਿ ਤੁਸੀਂ ਸਵੇਰੇ ਜਾਣਾ, ਸ਼ਾਮੀ ਆਉਣਾ, ਡਿਲੀਵਰੀ ਦਾ ਟਾਰਗੇਟ ਹੋਣਾ ਹੀ ਚਾਹੀਦਾ। ਉਹ ਤੁਸੀਂ ਜਿੱਥੋਂ ਮਰਜ਼ੀ ਕਰੋ, ਘੱਟੋ ਘੱਟ ਵੀਹ ਤੋਂ ਪੱਚੀ ਡਿਲੀਵਰੀਆਂ ਜਿਹੜੀਆਂ ਇੱਕ ਦਿਨ ਦੀਆਂ ਉਹ ਟਾਰਗੇਟ ਜਿਹੜਾ ਦਿੰਦੇ ਆ, ਠੀਕ ਆ। ਉਹ ਤੁਹਾਨੂੰ ਹੁਣ ਜਿਹੜਾ ਪੂਰਾ ਕਰਨਾ ਪੈਂਦਾ, ਤੇ ਉਹਦੇ ਵਿੱਚ ਰਿਹਾਇਸ਼, ਖਾਣਾ ਪੀਣਾ ਸਾਰਾ ਕੁਝ ਹੁੰਦਾ, ਤੇ ਉਹਦੇ ਜਿਹੜਾ ਕੰਟਰੈਕਟ, ਟੀ ਆਰ ਸੀ ਕਾਰਡ ਵਗੈਰਾ ਸਾਰਾ ਕੁਝ ਬਣਾ ਕੇ ਤੁਹਾਡਾ ਉਹੀ ਮਾਲਕ ਦਿੰਦਾ ਵਾ ਜਿਹੜਾ ਤੁਹਾਨੂੰ ਲੈ ਕੇ ਆਇਆ ਵਾ, ਜਿਹੜਾ ਵੀ ਜਿਸ ਵੀ ਏਜੰਸੀ ਤੁਸੀਂ ਆਏ ਆ। ਇੱਕ ਇਹ ਹੋ ਗਿਆ। ਦੂਸਰੇ ਉਹ ਆ ਜਿੱਦਾਂ ਮੰਨ ਲਓ ਜਿਹੜੇ ਆਲਰੇਡੀ ਇੱਥੇ ਰੋਮਾਨੀਆ ਦੇ ਵਿੱਚ ਹੈਗੇ ਆ ਜਾਂ bulgaria ਜਾਂ ਕਿਸੇ ਵੀ ਕੰਟਰੀ 'ਚ। ਬੇਸਿਕਲੀ ਮੈਂ romania ਦੀ ਗੱਲ ਕਰੂੰਗਾ ਕਿਉਂਕਿ romania ਦਾ ਮੈਨੂੰ ਜਿਹੜਾ ਜ਼ਿਆਦਾ ਥੋੜ੍ਹਾ ਜਿਹਾ ਪਤਾ ਵਾ, ਜਿਹੜਾ ਇੱਥੇ ਚੀਜ਼ ਜਿਹੜੀ ਹੁੰਦੀ ਆ। ਹੁਣ ਕੁਝ ਬੰਦੇ ਇੱਦਾਂ ਦੇ ਜਿਹੜੇ ਕੰਸਟਰਕਸ਼ਨ ਲਾਈਨ ਦੇ ਵਿੱਚ ਆਏ ਸੀਗੇ ਜਾਂ ਕਿਸੇ ਹੋਰ ਕੰਮ ਦੇ ਵਿੱਚ ਆਏ ਸੀਗੇ, ਠੀਕ ਆ। ਉਹਨਾਂ ਨੇ ਸੋਚਿਆ ਕਿ ਪਤਾ ਨਹੀਂ ਸੌਖਾ ਹੀ ਕੰਮ ਆ, ਜਾਂ ਇੱਥੇ ਆ ਕੇ ਫਿਰ ਸੈਲਰੀ ਦੀ ਪ੍ਰੋਬਲਮ, ਹੋਰ ਪ੍ਰੋਬਲਮ ਆ। ਉਹ ਕਹਿੰਦੇ ਵੀ ਅਸੀਂ ਮੂਵ ਹੋ ਮੂਵ ਹੋ ਜਾਂਦੇ ਹਾਂ ਕਿਸੇ ਹੋਰ ਜੋਬ ਦੇ ਵਿੱਚ, ਤੇ ਫੂਡ ਡਿਲੀਵਰੀ ਦੇ ਵਿੱਚ ਜਿਹੜਾ ਵਾ ਮੂਵ ਹੋਣ ਦੀ ਟਰਾਈ ਕਰਦੇ ਆ। ਉਹਨਾਂ ਕੋਲ ਟੀ ਆਰ ਸੀ ਕਾਰਡ ਆਲਰੇਡੀ ਹੁੰਦਾ ਵਾ, ਸਾਰਾ ਕੁਝ ਹੁੰਦਾ, ਬਟ ਉਹਨਾਂ ਨੇ ਕੰਟਰੈਕਟ ਲੈਣਾ ਹੁੰਦਾ।
ਕਿਸੇ ਜਿਹੜੀ ਆ ਫੂਡ ਡਿਲੀਵਰੀ ਦੀ ਕੰਪਨੀ ਆ, ਜਾਂ ਤੁਸੀਂ ਗਲੋਬੋ ਦਾ ਲੈ ਲਓ, ਤਾਜ ਦਾ ਲੈ ਲਓ। ਤੇ ਇੱਕ ਮੈਂ ਤੁਹਾਨੂੰ ਵਿੱਚ ਇੱਕ ਸਲਾਹ ਦੇ ਦਿੰਦਾ, ਕੋਸ਼ਿਸ਼ ਕਰੋ ਕਿ ਕੰਟਰੈਕਟ ਜਿਹੜਾ ਤੁਸੀਂ ਲੈਂਦੇ ਆ ਨਾ, ਕਿਸੇ ਰੋਮੇਨੀਅਨ ਕੋਲੋਂ ਲਿਓ ਲਿਓ ਠੀਕ ਆ, ਕਿਉਂਕਿ ਰੋਮੇਨੀਅਨ ਦਾ ਇੱਦਾਂ ਵਾ, ਤੁਹਾਡਾ ਟੈਕਸ ਵੀ ਪੂਰਾ ਪੇ ਕਰੂਗਾ ਤੇ ਤੁਹਾਡੇ ਕੰਟਰੈਕਟ ਜਿਹੜੇ ਕਾਗਜ਼ ਪੱਤਰ ਜਿਹੜੇ ਬਣਾ ਕੇ ਦਊਗਾ। ਤੇ ਕਾਗਜ਼ ਪੱਤਰਾਂ ਦੀ ਜਿਹੜੀ ਆ ਆਪ ਜਿਹੜੀ ਆ ਥੋੜ੍ਹੀ ਜਿਹੀ ਨੌਲੇਜ ਰੱਖਿਓ। ਪ੍ਰੋਸੈਸ ਉਹੀ ਆ ਸੇਮ ਹੀ। ਮੰਨ ਲਓ ਤੁਸੀਂ ਫੂਡ ਡਿਲੀਵਰੀ ਦੇ ਵਿੱਚ ਜਾਂਦੇ ਆ ਨਾ ਕਿਸੇ ਦੂਸਰੀ ਕੰਪਨੀ ਦੇ ਵਿੱਚੋਂ, ਤੇ ਪਹਿਲਾਂ ਤੁਹਾਡਾ ਵਰਕ ਪਰਮਿਟ ਨਿਕਲਣਾ ਮੁੰਕਾ ਪੇਪਰ, ਤੇ ਉਹਦੇ ਵਿੱਚ ਤੁਹਾਨੂੰ ਜਿਹੜਾ ਵਾ ਫੁੱਲ ਟਾਈਮ ਜਿਹੜਾ ਵਾ ਕੰਟਰੈਕਟ ਲੈਣਾ ਪੈਣਾ ਅੱਠ ਘੰਟੇ ਦਾ। ਅੱਠ ਘੰਟੇ ਦਾ ਜਿਹੜਾ ਕੰਟਰੈਕਟ ਹੁੰਦਾ ਫੁੱਲ ਟਾਈਮ ਹੁੰਦਾ, ਚਾਰ ਘੰਟੇ ਵਾਲਾ ਨਹੀਂ ਲੈਣਾ। ਅੱਠ ਘੰਟੇ ਵਾਲਾ ਕੰਟਰੈਕਟ ਲਓਗੇ, ਰਿਹਾਇਸ਼ ਦਾ ਜਿਹੜਾ ਵਾ ਉਹ ਜੇ ਤੁਹਾਡਾ ਜਿਸ ਬੰਦੇ ਕੋਲ ਤੁਸੀਂ ਆਏ ਆ, ਜੇ ਉਹ ਤੁਹਾਨੂੰ ਦਿੰਦਾ ਵਧੀਆ ਗੱਲ ਆ, ਨਹੀਂ ਤੇ ਫਿਰ ਤੁਹਾਨੂੰ ਆਪਦੀ ਖੁਦ ਦੀ ਰਿਹਾਇਸ਼ ਲੈਣੀ ਪੈਣੀ ਆ, ਉਹਦਾ ਕੰਟਰੈਕਟ ਨਾਲ ਲਾਉਣਾ ਪੈਣਾ, ਉਹ ਹੋ ਗਿਆ। ਉਹ ਤੋਂ ਬਾਅਦ ਤੁਹਾਡੇ ਦੂਸਰੇ ਡਾਕੂਮੈਂਟ ਆ ਸਾਰੇ ਉਹ ਲਾ ਕੇ ਫਿਰ ਤੁਹਾਨੂੰ ਜਿਹੜਾ ਵਾ ਤੁਸੀਂ ਵਰਕ ਪਰਮਿਟ ਮੂੰਕਾ ਅਪਲਾਈ ਕਰਨਾ ਵਾ ਗਲੋਬੋ ਜਾਂ ਤਾਜ ਵਿੱਚ, ਠੀਕ ਆ। ਉਹ ਕਰੂਗਾ ਉਹੀ ਜਿਹਦੇ ਕੋਲ ਤੁਸੀਂ ਕੰਟਰੈਕਟ ਲਾਇਆ। ਤੇ ਉਹਦੇ 'ਚ ਇਹ ਗੱਲ ਇਹ 'ਚ ਇਹ ਹੋ ਜਾਂਦਾ ਵਾ, ਮੰਨ ਲਓ ਤੁਸੀਂ ਅੱਠ ਘੰਟੇ ਦਾ ਕੰਟਰੈਕਟ ਲਾਇਆ ਨਾ, ਤੁਸੀਂ ਦੂਸਰੀ ਕੰਪਨੀ ਦੇ ਵਿੱਚ ਆ ਕੇ ਤੁਹਾਡਾ ਮੂੰਕਾ ਨਿਕਲ ਜਾਂਦਾ, ਉਸ ਤੋਂ ਬਾਅਦ ਤੁਹਾਡੀ ਜਿਹੜੀ ਆ ਟੀ ਆਰ ਸੀ ਕਾਰਡ ਅਪਡੇਟ ਹੋ ਜਾਂਦਾ, ਸਾਰਾ ਕੁਝ ਹੋਣ ਤੋਂ ਬਾਅਦ 'ਚ ਉਹਦੇ 'ਚ ਸਿਰਫ ਤੁਸੀਂ ਆਪਣੇ ਜਿਹੜਾ ਜਿਸ ਬੰਦੇ ਕੋਲ ਤੁਸੀਂ ਕੰਟਰੈਕਟ ਲਾਇਆ ਉਹਨੂੰ ਸਿਰਫ ਤੁਸੀਂ ਟੈਕਸ ਹੀ ਪੇ ਕਰਨਾ, ਮਤਲਬ ਕੰਮ ਉਹਦੇ ਵਾਸਤੇ ਕਰਨਾ। ਤੇ ਕੰਟਰੈਕਟ ਅੱਠ ਘੰਟੇ ਦਾ ਵਾ, ਉਹਦੇ 'ਚ ਤੁਹਾਡੇ ਜਿਹੜਾ ਮਾਲਕ ਆ, ਜਿਸ ਬੰਦੇ ਨੇ ਤੁਹਾਡਾ ਕੰਟਰੈਕਟ ਲਵਾਇਆ ਸੀ, ਸਾਰਾ ਕੁਝ ਕਰਾਇਆ, ਉਹਦਾ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੋਊਗਾ। ਪਹਿਲਾਂ ਹੀ ਇਹ ਗੱਲਾਂ ਕਰ ਲਿਓ ਕਿ ਤੂੰ ਸਿਰਫ ਸਾਡਾ ਕੰਟਰੈਕਟ ਲਾਉਣਾ ਵਾ, ਪੰਦਰਾਂ ਪਰਸੈਂਟ ਜਿਹੜਾ ਤੈਨੂੰ ਜਿਹੜਾ ਚੱਲਦਾ ਵਾ ਪੰਦਰਾਂ ਜਾਂ ਵੀਹ ਪਰਸੈਂਟ ਤੂੰ ਉਹੀ ਸਾਡਾ ਲੈਣਾ ਵਾ, ਬਾਕੀ ਜਿਹੜਾ ਟੈਕਸ ਤੂੰ ਉਹ ਦੇਈ ਜਾਣਾ ਵਾ, ਠੀਕ ਆ, ਗੌਰਮੈਂਟ ਨੂੰ। ਉਹਦੇ 'ਚ ਤੁਹਾਡੇ ਪੈਸੇ ਬਹੁਤ ਬਣਨਗੇ। ਉਹ ਕਿੱਦਾਂ ਬਣਨਗੇ? ਅੱਠ ਘੰਟੇ ਦਾ ਕੰਟਰੈਕਟ, ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਦਸ ਵਜੇ ਤੱਕ, ਗਿਆਰਾਂ ਵਜੇ ਤੱਕ ਤੁਸੀਂ ਫੂਡ ਡਿਲੀਵਰੀਆਂ ਕਰੋ। ਇਹ ਨਹੀਂ ਕਿ ਅੱਠ ਘੰਟੇ ਦਾ ਕੰਟਰੈਕਟ ਕਿ ਅੱਠ ਘੰਟੇ ਹੀ ਕਰਨਾ, ਇੱਦਾਂ ਨਹੀਂ ਹੈਗਾ। ਦਸ ਬਾਰਾਂ ਜਿੰਨੇ ਘੰਟੇ ਵੀ ਤੁਸੀਂ ਕਰ ਸਕਦੇ ਆ ਉਹ ਤੁਸੀਂ ਕਰੋ। ਤੁਸੀਂ ਈ ਬਾਈਕ ਲੈ ਲਓ ਜਾਂ ਕੋਈ ਸਕੂਟੀ ਲੈ ਲਓ, ਜਾਂ ਫਿਰ ਤੁਹਾਡੇ ਕੋਲ ਕਾਰ ਦਾ, ਗੱਡੀ ਦਾ ਕੋਈ ਲਾਇਸੈਂਸ ਤੁਸੀਂ ਉਹ 'ਤੇ ਲੈ ਲਓ, ਉਹ 'ਤੇ ਵੀ ਤੁਸੀਂ ਡਿਲੀਵਰੀਆਂ ਕਰ ਸਕਦੇ ਆ। ਮਤਲਬ ਇਹਨਾਂ ਚੀਜ਼ਾਂ ਦੇ ਪੈਸੇ ਬਹੁਤ ਬਣ ਜਾਂਦੇ ਆ, ਠੀਕ ਆ। ਉਹਦੇ 'ਚ ਇਹ ਆ ਕਿ ਸਾਰੇ ਪੈਸੇ ਤੁਹਾਨੂੰ ਤੁਹਾਡੇ ਕੋਲ ਹੀ ਆਉਣੇ ਆ, ਸਿਰਫ ਤੁਸੀਂ ਇੱਕ ਟੈਕਸ ਦੇਣਾ ਵਾ ਮਾਲਕ ਨੂੰ ਜਿਹਦੇ ਕੋਲ ਤੁਸੀਂ ਕੰਟਰੈਕਟ ਲਵਾਇਆ, ਜਾਂ ਪੰਦਰਾਂ ਜਾਂ ਵੀਹ ਪਰਸੈਂਟ ਉਹ ਦੇਣਾ ਵਾ। ਕੋਈ ਜੇ ਬਾਹਲੇ ਬਹੁਤ ਬਹੁਤੇ ਜ਼ਿਆਦਾ ਪੈਸੇ ਨਹੀਂ ਦੇਣੇ ਹੈਗੇ, ਤੇ ਤੁਹਾਨੂੰ ਪਤਾ ਵੀ ਲੱਗੂਗਾ ਕਿ ਮੈਂ ਕਿੰਨੇ ਕੁ ਕਮਾ ਰਿਹਾ, ਤੇ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਫੂਡ ਡਿਲੀਵਰੀ ਦਾ, ਠੀਕ ਆ। ਸੋ ਇਹ ਚੀਜ਼ ਜਿਹੜੀ ਆ ਬੈਸਟ ਆ। ਉਹਦੇ ਵਿੱਚ ਸਿਰਫ ਇਹ ਆ ਵੀ ਜੇ ਮੰਨ ਲਓ ਤੁਸੀਂ ਪੰਜ ਛੇ ਹਜ਼ਾਰ ਤੱਕ ਪਹੁੰਚ ਜਾਂਦੇ ਆ, ਮਤਲਬ ਤੁਸੀਂ ਛੇ ਹਜ਼ਾਰ ਤੱਕ ਵੀ ਪਹੁੰਚ ਜਾਂਦੇ ਆ, ਤੇ ਤੁਸੀਂ ਇੱਕ ਜੇ ਰੂਮ ਲਿਆ ਵਾ, ਜੇ ਚਾਰ ਬੰਦੇ ਇਕੱਠੇ ਹੋ ਕੇ ਇੱਕ ਰੂਮ ਵੀ ਲੈਂਦੇ ਆ, ਇੱਕ ਘਰ ਲੈਂਦੇ ਆ ਅਪਾਰਟਮੈਂਟ, ਹਜ਼ਾਰ ਤੋਂ ਬਾਰਾਂ ਸੌ ਦਾ ਅਪਾਰਟਮੈਂਟ ਮਿਲ ਜਾਂਦਾ ਇੱਥੇ, ਠੀਕ ਆ। ਹਜ਼ਾਰ ਬਾਰਾਂ ਸੌ ਉਹਦਾ ਖਰਚਾ ਹੋ ਗਿਆ। ਫਿਰ ਜਿਹੜਾ ਵਾ ਤਾਂ ਹਜ਼ਾਰ ਕੁ ਰੁਪਈਆ ਤੁਸੀਂ ਚਾਰ ਜਣੇ ਜੇ ਖਾਣ ਪੀਣ ਦਾ ਵੀ ਲਾ ਲਓ ਤੇ ਪੱਚੀ ਸੌ ਰੁਪਈਆ, ਤੇ ਜੇ ਚਾਰ ਬੰਦੇ ਪੱਚੀ ਸੌ ਰੁਪਈਏ ਦਾ ਕਰਨ ਤਾਂ ਬਹੁਤ ਵਧੀਆ ਵਾ। ਪੰਜ ਸੌ ਪੰਜ ਸੌ ਤੋਂ ਲੈ ਕੇ ਸੱਤ ਸੌ ਰੁਪਈਆ ਪਰ ਬੰਦੇ ਨੂੰ ਜਿਹੜਾ ਉਹ ਆਉਂਦਾ ਵਾ, ਠੀਕ ਆ। ਉਹਦੇ ਵਿੱਚ ਤੁਹਾਡਾ ਬੈਸਟ ਆ। ਜੇ ਤੁਸੀਂ ਪੰਜ ਤੋਂ ਛੇ ਹਜ਼ਾਰ ਰੁਪਈਆ ਕਮਾਉਂਦੇ ਆ ਤੇ ਤੁਸੀਂ ਹਜ਼ਾਰ ਬਾਰਾਂ ਸੌ ਰੁਪਈਆ ਜੇ ਤੁਹਾਡਾ ਖਰਚਾ ਵੀ ਹੁੰਦਾ, ਘੱਟੋ ਘੱਟ ਚਾਰ ਹਜ਼ਾਰ ਪੰਤਾਲੀ ਸੌ ਰੁਪਈਆ ਤੁਹਾਨੂੰ ਬਚਦਾ ਵਾ। ਤੇ ਉਹਦੇ 'ਚ ਤੁਸੀਂ ਆਪਣੀ ਮਰਜ਼ੀ ਨਾਲ ਉੱਠਣਾ, ਆਪਣੀ ਮਰਜ਼ੀ ਨਾਲ ਜਾਣਾ, ਖਾਣਾ, ਸਾਰਾ ਕੁਝ ਆਪਣੀ ਮਰਜ਼ੀ ਨਾਲ ਕਰਨਾ, ਵਧੀਆ ਇਹ ਕੰਮ ਜਿੱਦਾਂ ਹੋ ਸਕਦਾ ਵਾ। ਤੇ ਉਹਦੇ 'ਚ ਇਹ ਆ, ਜਿੱਦਾਂ ਹੁਣ ਕੰਸਟਰਕਸ਼ਨ ਦੇ ਕੰਮ ਤੁਸੀਂ ਨਹੀਂ ਕਰਨਾ ਚਾਹੁੰਦੇ, ਕੋਈ ਔਖੇ ਕੰਮ ਨਹੀਂ ਕਰਨਾ ਚਾਹੁੰਦੇ, ਜੇ ਤੁਹਾਨੂੰ ਡਿਲੀਵਰੀ ਦੇ ਵਿੱਚ ਵਧੀਆ ਲੱਗਦਾ ਤਾਂ ਤੁਸੀਂ ਕਰ ਸਕਦੇ ਹੋ। ਇੱਕ ਤਾਂ ਹੋਊਗਾ ਹੁੰਦਾ ਵਾ ਇੰਡੀਆ ਤੋਂ ਤੁਸੀਂ ਆਉਂਦੇ ਕਿਸੇ ਦੇ ਅੰਡਰ, ਇਹ ਹੁੰਦਾ ਵਾ ਉੱਦਾਂ। ਸੋ ਇਹ ਚੀਜ਼ ਹੋ ਗਈ। ਹੁਣ ਤੀਸਰੀ ਜਿਹੜੀ ਗੱਲ ਉਹ ਕਰ ਲੈਂਦੇ ਆ ਪਾਰਟ ਟਾਈਮ ਵਾਲੇ। ਜਿੱਦਾਂ ਹੁਣ ਮੈਂ ਜੌਬ ਕਰਦਾ, ਮੇਰੇ ਕੋਲ ਟਾਈਮ ਹੁੰਦਾ, ਇੱਦਾਂ ਬਹੁਤ ਬੰਦੇ ਆ ਜਿਨ੍ਹਾਂ ਕੋਲ ਸੈਟਰਡੇ ਸੰਡੇ ਦਾ ਟਾਈਮ ਹੁੰਦਾ ਵਾ, ਠੀਕ ਆ। ਉਹਨਾਂ ਕੋਲ ਸੈਟਰਡੇ ਫ੍ਰੀ ਹੁੰਦੇ ਆ, ਸੰਡੇ ਫ੍ਰੀ ਹੁੰਦੇ, ਉਹ ਬੰਦੇ ਕੀ ਕਰਨ, ਜਾਂ ਉੱਦਾਂ ਵੀ ਚਾਰ ਜਾਂ ਪੰਜ ਵਜੇ ਉਹਨਾਂ ਨੂੰ ਛੁੱਟੀ ਹੋ ਜਾਂਦੀ ਆ, ਛੁੱਟੀ ਹੋਣ ਤੋਂ ਬਾਅਦ 'ਚ ਫਿਰ ਉਹ ਫ੍ਰੀ ਹੁੰਦੇ ਆ, ਠੀਕ ਆ। ਇੱਥੇ ਮੇਰੇ ਨਾਲ ਮੈਨੂੰ ਮੁੰਡੇ ਜਾਣਦੇ ਆ, ਉਹ ਮੁੰਡੇ ਜਿਹੜਾ ਚਾਰ ਕੁ ਵਜੇ ਆ ਜਾਂਦੇ ਆ ਗੁਜਰਾਤ ਤੋਂ ਅੰਦਰੋਂ, ਤੇ ਉਹ ਚਾਰ ਕੁ ਵਜੇ ਆ ਜਾਂਦੇ ਆ, ਉਹ ਤੋਂ ਬਾਅਦ 'ਚ ਫ੍ਰੀ ਰਹਿੰਦੇ। ਉਹ ਮੁੰਡੇ ਡਿਲੀਵਰੀ ਦਾ ਕੰਮ ਕਰਦੇ ਆ ਤੇ ਵਧੀਆ ਪੈਸੇ ਬਣਦੇ ਆ। ਤੇ ਉਹਨਾਂ ਚੋਂ ਇੱਕ ਦੋ ਮੁੰਡੇ ਜਿਹੜੇ ਆ ਉਹ ਕਿਸੇ ਫੈਕਟਰੀ 'ਚ ਜਾਂਦੇ ਆ ਚਾਰ ਘੰਟੇ ਵਾਸਤੇ, ਇੱਦਾਂ ਬੰਦੇ ਕੰਮ ਕਰ ਲੈਂਦੇ ਆ। ਤੇ ਮੈਂ ਵੀ ਇੱਦਾਂ ਹੀ ਕਰਦਾ ਵਾਂ ਪਾਰਟ ਟਾਈਮ ਵੀ। ਤੇ ਉਹਦੇ ਵਿੱਚ ਇਹ ਹੁੰਦਾ ਵਾ, ਤੁਸੀਂ ਜੇ ਗਲੋਵੋ ਕਰਨਾ, ਗਲੋਵੋ ਦੇ ਵਿੱਚ ਜੌਬ ਕਰਨੀ ਆ, ਕਿਸੇ ਵੀ ਜੌਬ ਕਰਨੀ ਆ, ਤੇ ਤੁਸੀਂ ਕੰਟਰੈਕਟ ਜਿਹੜਾ ਲਵਾਉਣਾ ਨਾ, ਤੁਹਾਡਾ ਆਲਰੇਡੀ ਕੰਟਰੈਕਟ ਲੱਗਾ, ਮਤਲਬ ਤੁਸੀਂ ਕੰਮ ਕਰਦੇ ਪਏ ਹੋ, ਸਵੇਰੇ ਅੱਠ ਵਜੇ ਸੱਤ ਵਜੇ ਤੋਂ ਜਾਂਦੇ ਚਾਰ ਵਜੇ ਤੱਕ ਤੁਸੀਂ ਆਪਣੀ ਜੌਬ ਕਰ ਰਹੇ ਹੋ। ਉਹ ਤੋਂ ਇਲਾਵਾ ਤੁਹਾਡੇ ਕੋਲ ਟਾਈਮ ਬਚਦਾ, ਤੁਸੀਂ ਗਲੋਵੋ ਕਰਨਾ ਚਾਹੁੰਦੇ ਤੇ ਤੁਸੀਂ ਅੱਠ ਘੰਟੇ ਦਾ ਕੰਟਰੈਕਟ ਨਹੀਂ ਲਵਾਉਣਾ, ਪਾਰਟ ਟਾਈਮ ਦੇ ਵਿੱਚ ਤੁਸੀਂ ਚਾਰ ਘੰਟੇ ਦਾ ਕੰਟਰੈਕਟ ਲਵਾਉਣਾ। ਚਾਰ ਘੰਟੇ ਦਾ ਕਿਸੇ ਵੀ ਬੰਦੇ ਕੋਲੋਂ ਕੰਟਰੈਕਟ ਲਵਾ ਲਓ, ਲਵਾਉਣ ਤੋਂ ਬਾਅਦ 'ਚ ਪਰ ਤੁਸੀਂ ਇਹ ਜੇ ਤੁਸੀਂ ਚਾਰ ਘੰਟੇ ਦਾ ਕੰਟਰੈਕਟ ਲਵਾਉਂਦੇ, ਇਹ ਨਹੀਂ ਕਿ ਤੁਸੀਂ ਚਾਰ ਘੰਟੇ ਕੰਮ ਕਰਨਾ। ਮੰਨ ਲਓ ਤੁਸੀਂ ਰੈਡੀ ਰੂਡੀ ਹੋ ਕੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਵੀ ਜਿਹੜਾ food ਡਿਲੀਵਰੀ ਦਾ ਕੰਮ ਕਰ ਸਕਦੇ ਹੋ। ਮਤਲਬ ਸੈਟਰਡੇ ਸੰਡੇ ਜਿਹੜਾ ਵਾ ਫੁੱਲ ਲਾਓ ਸਵੇਰ ਤੋਂ ਸ਼ਾਮ ਤੱਕ ਤੇ ਤੁਹਾਡੇ ਵਧੀਆ ਪੈਸੇ ਬਣਨਗੇ। ਇੱਦਾਂ ਜਿਹੜਾ ਫੂਡ ਡਿਲੀਵਰੀ 'ਤੇ ਤੁਸੀਂ ਕੰਮ ਕਰ ਸਕਦੇ ਹੋ, ਠੀਕ ਆ। ਇਹ ਤਿੰਨ ਤਰ੍ਹਾਂ ਦੇ ਮੈਂ ਤੁਹਾਨੂੰ ਦੱਸ ਦਿੱਤਾ ਸੀ। ਪਾਰਟ ਟਾਈਮ ਦੇ ਵਿੱਚ ਵੀ ਪੈਸੇ ਬਹੁਤ ਬਣ ਜਾਂਦੇ ਆ। ਤੁਹਾਡੀ ਇੱਕ ਸੈਲਰੀ ਬੱਝੀ, ਜਿਹੜੀ ਜਿਹੜੀ ਸੈਲਰੀ ਤੁਹਾਡੀ ਆਉਣੀ ਆਉਣੀ ਆ, ਜਿਹੜੀ ਦੋ ਹਜ਼ਾਰ ਤਿੰਨ ਹਜ਼ਾਰ ਜਿੰਨੀ ਵੀ ਆ ਜਿਸ ਤੁਸੀਂ ਕੰਮ ਕਰਦੇ ਹੋ ਉਹ ਆਉਣੀ ਆ। ਉਹ ਤੋਂ ਇਲਾਵਾ ਤੁਹਾਨੂੰ ਇਹ ਐਕਸਟਰਾ ਜਿਹੜਾ ਜਿਹੜਾ ਤੁਸੀਂ ਜੋਬ ਕਰਦੇ ਆ ਚਾਰ ਘੰਟੇ ਛੇ ਘੰਟੇ ਜਿੰਨੀ ਵੀ ਆ, ਤੇ ਉਹਦੇ ਪੈਸੇ ਵੀ ਤੁਹਾਨੂੰ ਹੋਣੇ ਆ। ਹੁਣ ਤੁਹਾਨੂੰ ਮੈਂ ਤਿੰਨਾਂ ਤਰ੍ਹਾਂ ਨਾਲ ਦੱਸ ਦਿੱਤਾ। ਇੱਕ ਤਾਂ ਜਿਹੜੇ ਇੰਡੀਆ ਤੋਂ ਆਉਂਦੇ ਆ, ਉਹਨਾਂ ਦਾ ਕੰਟਰੈਕਟ ਹੋਇਆ ਹੁੰਦਾ ਵਾ ਘਰ ਦਾ, ਖਾਣ ਦਾ ਸਾਰਾ, ਤੇ ਉਹਨਾਂ ਦੀ ਬੇਸਿਕ ਸੈਲਰੀ ਜਿਹੜੀ ਆ ਪੱਚੀ ਸੌ ਤੋਂ ਤਿੰਨ ਹਜ਼ਾਰ ਦੇ ਵਿੱਚ ਹੁੰਦੀ ਆ, ਇਹ ਇੰਨੀ ਕੁ ਤੁਹਾਨੂੰ ਮਿਲਣੀ ਹੁੰਦੀ ਆ। ਦੂਜੇ ਜਿਹੜੇ ਆਪ ਕੰਟਰੈਕਟ ਲਵਾਉਂਦੇ ਆ ਇੱਥੇ ਲਵਾ ਕੇ ਤੇ ਜੋਬ ਕਰਦੇ ਆ, ਉਹਨਾਂ ਦੇ ਮੈਂ ਬਹੁਤ ਸਾਰੇ ਮੁੰਡੇ ਇੱਦਾਂ ਦੇ ਦੇਖੇ ਆ, ਜਿਹੜੇ ਦੂਸਰੇ ਕੰਪਨੀਆਂ 'ਚ ਮੂਵ ਹੋਏ ਆ ਗਲੋਬੋ ਦੇ ਵਿੱਚ, ਠੀਕ ਆ, ਜਿਨ੍ਹਾਂ ਨੇ ਆਪਣੇ ਆਪ ਕੰਟਰੈਕਟ ਲਵਾਏ, ਕਿਸੇ ਕੰਪਨੀ ਦੇ ਅੰਡਰ ਨਹੀਂ ਹੈਗੇ। ਕੰਟਰੈਕਟ ਜ਼ਰੂਰ ਲਵਾਇਆ ਕਿਸੇ ਕੰਪਨੀ ਦੇ ਕੋਲੋਂ, ਗਲੋਬੋ ਦੀ ਕੋਲੋਂ, ਬਟ ਉਹ ਉਹਨਾਂ ਦਾ ਰਿਹਾਇਸ਼ ਆਪਣੀ ਆ, ਖਾਣਾ ਪੀਣਾ ਆਪਣਾ ਵਾ, ਸਾਰਾ ਕੁਝ ਆਪਣਾ, ਤੇ ਉਹ ਵਧੀਆ ਪੈਸੇ ਜਿਹੜੇ ਆ ਬਣਾਉਂਦੇ ਪਏ ਆ। ਬੁਕਾਰੈਸਟ ਵਿੱਚ ਤੁਹਾਨੂੰ ਬਹੁਤ ਸਾਰੇ ਇੱਦਾਂ ਦੇ ਮਿਲ ਜਾਣਗੇ, ਕਲੂਜ ਵਿੱਚ ਮਿਲ ਜਾਣਗੇ। ਸੋ ਇਹ ਚੀਜ਼ ਹੋ ਗਈ। ਤੀਸਰੀ ਹੋ ਗਈ ਪਾਰਟ ਟਾਈਮ ਵਾਲੀ, ਜਿਹੜੀ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਹਾਂ। ਤਿੰਨ ਤਰ੍ਹਾਂ ਨਾਲ ਹੁਣ ਤੁਸੀਂ ਡਿਸਾਈਡ ਕਰ ਸਕਦੇ ਹੋ ਕਿ ਤੁਸੀਂ ਕਿਹੜੀ ਜੌਬ ਦੇ ਵਿੱਚ ਜਾਣਾ ਚਾਹੁੰਦੇ ਹੋ, ਵੀ ਤੁਹਾਨੂੰ ਕਿਹੜੀ ਚੀਜ਼ 'ਚ ਫਾਇਦਾ। ਜੇ ਤੁਹਾਡਾ ਸਤਾਈ ਅਠਾਈ ਸੌ ਰੁਪਈਆ ਬਣਦਾ ਵਾ ਜੌਬ ਦੇ ਵਿੱਚ, ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਕਰ ਸਕਦੇ ਆ ਇਹ ਕੰਮ। ਜੇ ਤੁਸੀਂ ਸਿਟੀ ਦੇ ਵਿੱਚ ਰਹਿੰਦੇ ਹੋ, ਸਿਟੀ ਵਾਲਿਆਂ ਨੂੰ ਜਿਹੜਾ ਵਾ ਜ਼ਿਆਦਾ ਫਾਇਦਾ ਵਾ। ਸੋ ਇਹ ਸੀਗੀ ਵੀਡੀਓ ਗਲੋਬੋ ਦੇ ਨਾਲ, ਫੂਡ ਡਿਲੀਵਰੀ ਦੇ ਨਾਲ, ਜੌਬ ਦੇ ਨਾਲ ਰਿਲੇਟਡ। ਮੇਰਾ ਵੀ ਐਕਸਪੀਰੀਅੰਸ ਹੈ ਖੁਦ ਦਾ, ਹੋਰ ਵੀ ਬੜੇ ਮੈਂ ਐਕਸਪੀਰੀਅੰਸ ਇਕੱਠੇ ਕੀਤੇ, ਉਹ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਕਿ ਤਿੰਨ ਤਰ੍ਹਾਂ ਨਾਲ ਤੁਸੀਂ ਜਿਹੜਾ ਵਾ ਕਰ ਸਕਦੇ ਹੋ। ਹੁਣ ਬਹੁਤ ਬੰਦੇ ਆ ਜਿਹੜੇ ਸੈਟਰਡੇ ਸੰਡੇ ਵਿਹਲੇ ਰਹਿੰਦੇ ਆ, ਤੁਸੀਂ ਕੰਟਰੈਕਟ ਲਵਾ ਲਓ। ਕੰਟਰੈਕਟ ਲਵਾਉਣ ਦਾ ਸੌਖਾ ਤਰੀਕਾ, ਮੈਂ ਤੁਹਾਨੂੰ ਇੱਕ ਲਿੰਕ ਦੇ ਦਿੰਦਾ ਵਾਂ, ਗਲੋਬੋ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਪਾ ਦਿੰਦਾ ਵਾਂ। ਉਹ ਲਿੰਕ ਤੇ ਜਾਓ, ਲਿੰਕ ਤੇ ਜਾਣ ਤੋਂ ਬਾਅਦ ਤੁਸੀਂ ਉੱਥੇ ਜਿਹੜਾ ਵਾ ਸਾਰਾ ਆਪਣਾ ਨਾਮ, ਆਈਡੀ, ਸਾਰਾ ਕੁਝ ਭਰ ਦਿਓ। ਉਹ ਤੋਂ ਬਾਅਦ ਚ ਜਦੋਂ ਤੁਸੀਂ ਆਪਣੀ ਸਿਟੀ ਭਰੋਗੇ, ਸਿਟੀ ਭਰਨ ਤੋਂ ਬਾਅਦ 'ਚ ਤੁਹਾਨੂੰ ਇੱਕ ਮੇਲ ਆਊਗੀ, ਤੁਸੀਂ ਆਪਣੀ ਮੇਲ ਭਰਨੀ ਆ, ਤੁਹਾਨੂੰ ਇੱਕ ਮੇਲ ਆਊਗੀ। ਮੇਲ ਦੇ ਉੱਤੇ ਤੁਹਾਨੂੰ ਤੁਹਾਡੇ ਸ਼ਹਿਰ ਦੇ ਕੰਟੈਕਟ ਜਿੰਨੇ ਵੀ ਉੱਥੇ ਕੰਪਨੀਆਂ ਵਾ ਗਲੋਬੋ ਦੀਆਂ, ਤਾਂ ਜਿੰਨੀਆਂ ਵੀ ਆ, ਉਹ ਸਾਰੀਆਂ ਤੁਹਾਨੂੰ ਆ ਜਾਣਗੀਆਂ। ਫੋਰ ਐਗਜ਼ਾਮਪਲ ਕਲੂਜ ਦੇ ਵਿੱਚ ਜਿੰਨੀਆਂ ਕੰਪਨੀਆਂ ਵਾ, ਉਹ ਸਾਰੀਆਂ ਦੇ ਕੰਟੈਕਟ ਨੰਬਰ ਆ ਜਾਣਗੇ ਤੇ ਤੁਸੀਂ ਕਿਸੇ ਨੂੰ ਵੀ ਕੰਟੈਕਟ ਕਰ ਸਕਦੇ ਹੋ। ਉਹਨਾਂ ਨੂੰ ਫੋਨ ਲਾਓ, ਫੋਨ ਲਾਉਣ ਤੋਂ ਬਾਅਦ ਉਹਨਾਂ ਕੋਲ ਜੁਆਇਨਿੰਗ ਕਰਨਾ ਚਾਹੁੰਦੇ ਆ, ਸਾਰੀ ਗੱਲਬਾਤ ਕਰੋ, ਫਿਰ ਉਹ ਤੁਹਾਨੂੰ ਜਿਹੜਾ ਵਾ ਸਾਰਾ ਕੁਝ ਦੱਸਣਗੇ। ਸੋ ਇਦਾਂ ਦੀ ਚੀਜ਼ ਜਿਹੜੀ ਆ ਹੋ ਜਾਂਦੀ ਹੈ। ਮੈਂ ਤੁਹਾਨੂੰ ਲਿੰਕ ਪਾ ਦੂੰਗਾ ਤੇ ਇੱਕ ਮੈਂ ਛੋਟੀ ਸ਼ਾਰਟ ਵੀਡੀਓ ਪਾਉਂਗਾ ਇਸ ਚੀਜ਼ ਤੇ, ਫੋਨ ਤੇ ਬਣਾ ਕੇ ਨਾ, ਮਤਲਬ ਕਿੱਦਾਂ ਤੁਸੀਂ ਲਿੰਕ ਕਰਨਾ, ਕੀ ਕਰਨਾ, ਉਹ ਮੈਂ ਅਪਲੋਡ ਕਰ ਦੂੰਗਾ। ਜੇ ਇਹਨਾਂ ਨੇ ਨਾ ਡਿਲੀਟ ਕੀਤੀ ਤਾਂ ਉਹ ਤੁਸੀਂ ਦੇਖ ਲਿਓ, ਟਰਾਈ ਕਰੂੰਗਾ, ਨਹੀਂ ਤਾਂ ਫਿਰ ਮੈਂ Tiktok ਤੇ ਉਹਨੂੰ ਅਪਲੋਡ ਕਰ ਦੂੰਗਾ, ਕਿਉਂਕਿ ਇੰਡੀਆ ਵਾਲਿਆਂ ਨੂੰ ਤਾਂ ਇਸ ਚੀਜ਼ ਦੀ ਲੋੜ ਨਹੀਂ ਆ, ਇੱਥੋਂ ਵਾਲਿਆਂ ਨੂੰ ਲੋੜ ਆ। ਮੈਂ Tiktok ਤੇ ਜਾਂ Instagram ਤੇ ਉਹਨੂੰ ਅਪਲੋਡ ਕਰ ਦੂੰਗਾ, ਤੁਸੀਂ ਦੇਖ ਲਿਓ, ਕਿਉਂਕਿ YouTube ਦੇ ਵਿੱਚ ਸਟ੍ਰਾਈਕ ਵਗੈਰਾ ਆ ਜਾਂਦੀ ਆ, ਪ੍ਰੋਬਲਮ ਹੁੰਦੀ ਆ। ਸੋ ਇਹ ਚੀਜ਼ ਆ, ਬਾਕੀ ਲਿੰਕ ਤੁਹਾਨੂੰ ਮਿਲ ਜੂਗਾ। ਤੇ ਇਹ ਜਿਹੜੇ ਚੀਜ਼ਾਂ ਸੀਗੀਆਂ ਗਲੋਬੋ ਦੀ, ਇਦਾਂ ਤੁਸੀਂ ਜੌਬ ਕਰ ਸਕਦੇ ਹੋ। ਬਾਕੀ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।